The Sunday Show ਦੇ ਤੀਸਰੇ ਪੜਾਅ ਚਲੰਤ ਮਾਮਲੇ ਦੇ ਵਿੱਚ ਤੁਹਾਡਾ ਸਵਾਗਤ ਹੈ। ਗਿੱਲ ਸਾਹਿਬ, ਅਸੀਂ ਗੱਲ ਕਰਾਂਗੇ ਜਿਹੜੀ ਕ੍ਰਾਂਤੀਕਾਰੀ ਸਰਕਾਰ ਦੀ, ਸਾਡੇ ਦੀ ਪੰਜਾਬ ਦੀ ਸਰਕਾਰ ਦੀ।
ਜੀ।
ਇਹ ਕਦੇ ਸਮਾਂ ਸੀ ਜਦੋਂ ਇਹ ਹੋਂਦ 'ਚ ਨਹੀਂ ਸੀ ਆਏ, ਹੋਂਦ 'ਚ ਮਤਲਬ ਕਹਿ ਵੀ ਇਹਨਾਂ ਦੇ ਹੱਥ 'ਚ ਸੱਤਾ ਨਹੀਂ ਸੀ ਆਈ ਤੇ ਉਦੋਂ ਇਹ ਕਲਮਾਂ ਘੜਨ ਦੀਆਂ ਗੱਲਾਂ ਕਰਦੇ ਸੀ ਹੁਣ ਕਲਮਾਂ ਤੋੜਨ ਦੀਆਂ ਕਰਦੇ ਆ ਜੀ।
ਜੀ, ਜੀ,
ਮਤਲਬ ਕਿ ਇਹ ਇੱਕ ਬੜਾ ਜਿਹੜੀ ਤਬਦੀਲੀ ਦੀ ਅਸੀਂ ਗੱਲ ਕਰਦੇ ਸੀ, ਉਹ ਤਬਦੀਲੀ ਸਾਨੂੰ ਦਿਖਾਈ ਦੇਣ ਲੱਗ ਪਈ ਹੈ ਜੀ ਹੌਲੀ ਹੌਲੀ। ਜਿਸ ਤਰ੍ਹਾਂ ਪੱਤਰਕਾਰਾਂ ਦੇ ਉੱਤੇ ਸ਼ਿਕੰਜੇ ਕੱਸੇ ਜਾ ਰਹੇ ਹੈ ਜਾਂ ਉਹਨਾਂ ਤੇ ਤਸ਼ੱਦਦ ਹੋ ਰਿਹਾ ਹੈ, ਔਰ ਇਹ ਚੀਜ਼ ਸਾਬਤ ਕਰਦੀ ਹੈ ਵੀ ਭਵਿੱਖ ਜਿਹੜਾ ਉਹ ਇਹਨਾਂ ਦੇ ਹੱਥ 'ਚ ਕਿੰਨਾ ਕੁ ਸੁਰੱਖਿਅਤ ਰਹੂਗਾ ਜੀ।
ਭੰਮ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਗੰਭੀਰ ਫਰੀਡਮ ਆਫ ਸਪੀਚ ਦੇ ਉੱਤੇ ਜਿਹੜਾ ਸੰਕਟ ਹੈ ਉਹ ਆ ਚੁੱਕਿਆ ਹੈ।
ਜੀ,
ਭਗਵੰਤ ਮਾਨ ਦੀ ਤਾਨਾਸ਼ਾਹੀ ਪਾਵਰ ਡਰੰਕ ਜਿਹੜੀ ਸਰਕਾਰ ਹੈ, ਉਹ ਇੰਡੀਪੈਂਡੈਂਟ ਮੀਡੀਆ ਦਾ ਜਿਹੜਾ ਗਲਾ ਘੁੱਟਣ ਤੇ ਉਹ ਉਤਾਰੂ ਹੋ ਚੁੱਕੀ ਹੈ। ਉਸਨੇ ਇਸ ਸਰਕਾਰ ਨੇ ਤੇ ਇਸ ਮੁੱਖ ਮੰਤਰੀ ਨੇ ਕੰਪਲੀਟਲੀ ਇੱਕ ਜਿਹੜੀ ਪੁਲਿਸ ਸਟੇਟ ਹੈ ਉਹ ਪੰਜਾਬ ਨੂੰ ਬਣਾਉਣ ਦੀ ਵਿਉਂਤਬੰਦੀ ਕਰ ਲਈ ਹੈ ਕਿ ਜੋ ਵੀ ਇਸ ਦੀ ਸਰਕਾਰ ਦੇ ਖਿਲਾਫ ਕੋਈ ਬਿਆਨ ਦਿੰਦਾ ਹੈ, ਕੋਈ ਇੰਡੀਪੈਂਡੈਂਟ ਇਸ ਦੀ ਨੁਕਤਾਚੀਨੀ ਕਰਦਾ ਹੈ ਤੇ ਇਸ ਤੋਂ ਜਾਇਜ਼ ਸਵਾਲ ਵੀ ਪੁੱਛਦਾ ਹੈ ਤਾਂ ਉਸ ਨੂੰ ਝੂਠੇ ਕੇਸਾਂ ਦੇ ਵਿੱਚ ਜਿਹੜਾ ਉਲਝਾ ਕੇ ਉਹ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ।
ਜੀ, ਜੀ,
ਸੋ ਇਹ ਭੰਮ ਸਾਹਿਬ, ਜਿਹੜੇ ਭਾਰਤ ਦੇ ਸੰਵਿਧਾਨ ਦੀ ਜਿਹੜੀ ਧਾਰਾ 19 ਹੈ, ਉਸ ਦੀ ਪੂਰੀ ਤਰ੍ਹਾਂ ਜਿਹੜੀ freedom of speech and expression ਹੈ ਤੇ ਫਰੀਡਮ ਆਫ ਪ੍ਰੈਸ ਹੈ, ਉਹਦੀ ਬੁਰੀ ਤਰ੍ਹਾਂ ਜਿਹੜੀਆਂ ਧੱਜੀਆਂ ਉਡਾਉਣ ਦੇ ਵਿੱਚ ਇਹ ਸਰਕਾਰ ਲੱਗੀ ਹੋਈ ਹੈ ਪਹਿਲਾਂ ਤਾਂ ਅਸੀਂ ਦੇਖਿਆ ਕਿ ਇਹ ਹੁਣ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਇਹ ਸਵਾਲ ਚੱਕਦੇ ਨੇ।
ਜੀ।
ਇੱਕ ਪਾਸੇ ਕੇਜਰੀਵਾਲ ਦੀਆਂ ਫੋਟੋਆਂ ਦਿਖਾ ਕੇ ਕਿ ਜੇਲ੍ਹ ਦੇ ਵਿੱਚ ਕੇਜਰੀਵਾਲ ਨੂੰ ਸੁੱਟਿਆ ਜੀ, ਸਿੰਪਥੀ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਕਾਹਦੀ ਸਿੰਪਥੀ ਭੰਮ ਸਾਹਿਬ ਇਹਨਾਂ ਨੂੰ ਲੋਕ ਦੇਣਗੇ?
ਬਿਲਕੁਲ।
ਦੂਸਰੇ ਪਾਸੇ ਤੁਸੀਂ ਉਹ ਤੋਂ ਬਦਤਰੀਨ ਜਿਹੜੀ ਹੈ, ਇੱਕ ਬਦਤਰੀਨ ਪੁਲਿਸ ਸਟੇਟ ਪੰਜਾਬ ਨੂੰ ਬਣਾ ਰਹੇ ਹੋ।
ਬਿਲਕੁਲ।
ਜਿਹੜੇ ਲੋਕਾਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟ ਰਹੇ ਹੋ, ਉਹਨਾਂ ਦੀ ਬੋਲਣ ਦੀ ਆਜ਼ਾਦੀ ਕਿੱਥੇ ਹੈ? ਭੰਮ ਸਾਹਿਬ, ਇਸੇ ਕੜੀ ਦੇ ਵਿੱਚ ਹੁਣ ਜਿਹੜੀ ਇੱਕ ਬਹੁਤ ਗੰਭੀਰ ਜਿਹੜੀ ਡਿਵੈਲਪਮੈਂਟ ਹੋਈ ਹੈ, ਉਹ ਪੰਜਾਬ ਦੇ ਇੱਕ ਇੰਡੀਪੈਂਡੈਂਟ ਜਰਨਲਿਸਟ ਜਿਹੜੇ ਪੰਜਾਬ ਦਸਤਾਵੇਜ਼ ਨਾਮ ਦਾ ਇੱਕ YouTube channel ਚਲਵਾ ਰਹੇ ਹੈ, ਵੈਸੇ ਵੀ ਪਹਿਲਾਂ ਉਹ ਕਈ ਅਦਾਰਿਆਂ ਦੇ ਵਿੱਚ ਕੰਮ ਕਰ ਚੁੱਕੇ ਆ, ਰਜਿੰਦਰ ਤੱਗੜ ਉਹਨਾਂ ਨੂੰ ਐਕਸਟੋਰਸ਼ਨ ਦੇ ਕੇਸ ਦੇ ਵਿੱਚ ਅਰੈਸਟ ਕਰਕੇ ਉਹਨਾਂ ਨੂੰ ਮੋਹਾਲੀ ਪੁਲਿਸ ਨੇ ਜਿਹੜਾ ਹੈ ਉਹ ਜੇਲ੍ਹ ਭੇਜ ਦਿੱਤਾ ਹੈ, ਅਰੈਸਟ ਕਰ ਲਿਆ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ
ਜੀ, ਜੀ।
ਹਾਂ, ਹੁਣ ਭੰਮ ਸਾਹਿਬ, ਇਹ ਗੱਲ ਦੇਖਣ ਵਾਲੀ ਹੈ ਕਿ ਇਸ ਦੇ ਵਿੱਚ ਉਹ ਕੁਝ ਦਿਨਾਂ ਤੋਂ, 7-8 ਦਿਨਾਂ ਤੋਂ ਉਹ ਐਸਐਸਪੀ ਮੋਹਾਲੀ ਦੇ ਜਿਹੜਾ ਇੱਕ ਨੁਕਤਾਚੀਨੀ ਕਰਨ ਵਾਲੀਆਂ ਉਹ ਵੀਡੀਓਜ਼ ਬਣਾ ਰਹੇ ਸੀ। ਹੁਣ ਜਿੰਨਾ ਵੀਡੀਓਜ਼ ਦਾ ਹੈਡਿੰਗ ਹੈ ਕਿ "नहीं मानता ਐਸਐਸਪੀ ਮੋਹਾਲੀ ਡੀਜੀਪੀ ਕੇ हुक्मों को"। ਅਦਾਲਤ 'ਚ ਮੋਹਾਲੀ ਪੁਲਿਸ ਦਾ ਇੱਕ ਹੋਰ ਫਿਰੌਤੀ ਗੈਂਗ ਹੋਇਆ ਬੇਨਕਾਬ। ਫਿਰੌਤੀ ਕੇਸ, ਪੁਲਿਸ ਨੂੰ ਫਟਕਾਰ ਅਤੇ ਸੁਨੀਤਾ ਨੂੰ ਜ਼ਮਾਨਤ ਮਿਲੀ। ਮੋਹਾਲੀ ਪੁਲਿਸ 6 ਹੋਰ ਰਿਕਾਰਡਿੰਗ ਕਰਨ ਡੂੰਘੇ ਖੁਲਾਸੇ। ਰਿਕਾਰਡਿੰਗ ਨੇ ਮੋਹਾਲੀ ਪੁਲਿਸ ਤੇ ਵਿਜੀਲੈਂਸ ਨੂੰ ਕੀਤਾ ਬੇਨਕਾਬ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਮੋਹਾਲੀ ਪੁਲਿਸ ਦੇ ਖਿਲਾਫ, ਉਹ ਖਿਲਾਫ ਕਹਿ ਲਈਏ ਕਿ ਜਾਂ ਆਪਣਾ ਕੰਮ ਉਹ ਕਰ ਰਹੇ ਸੀਗੇ।
ਰਿਪੋਰਟਿੰਗ ਕਰ ਰਹੇ ਸੀ।
ਖਿਲਾਫ ਤਾਂ ਕਿਸੇ ਦੇ ਵੀ ਨਹੀਂ ਹੁੰਦੀ। ਜਿਹੜੀ ਗੱਲ ਹੁੰਦੀ ਹੈ ਕਿ ਜਿਹੜੀ ਮੋਹਾਲੀ ਪੁਲਿਸ ਦੇ ਉਹ ਬਰਖਿਲਾਫ ਜਾਂਦੀਆਂ ਸੀ ਗੱਲਾਂ। ਤੇ ਹੁਣ ਅੱਜ ਦੇਖ ਲਓ ਵੀ 7-8 ਦਿਨਾਂ ਦੇ ਬਾਅਦ ਹੀ ਮੋਹਾਲੀ ਪੁਲਿਸ ਨੇ ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੈ।
ਉਲਟੀ ਐਕਸਟੋਰਸ਼ਨ ਜਿਹੜੀ, ਉਹ ਐਕਸਟੋਰਸ਼ਨ ਦੀ ਗੱਲ ਕਰਦੇ ਸੀ ਵੀ ਪੁਲਿਸ ਦਾ ਗਰੋਹ ਜਿਹੜਾ ਕਾਇਮ ਹੋ ਗਿਆ।
ਹਾਂ, ਸੋ ਭੰਮ ਸਾਹਿਬ, ਤੁਸੀਂ ਦੇਖ ਲਓ ਵੀ ਇਹ ਕਿੰਨਾ ਹਾਲਾਤਾਂ ਦੇ ਵਿੱਚ ਜਿਹੜਾ ਹੈ ਉਹ ਪੰਜਾਬ ਨੂੰ ਧੱਕਿਆ ਜਾ ਰਿਹਾ ਹੈ ਕਿ ਜਿਹੜੀ ਪੁਲਿਸ ਸਟੇਟ ਹੈ ਉਹ ਪੂਰੀ ਤਰ੍ਹਾਂ ਪੰਜਾਬ ਇੱਕ ਪੁਲਿਸ ਸਟੇਟ ਬਣ ਚੁੱਕਿਆ ਹੈ, ਜਿੱਥੇ ਕੋਈ ਵੀ ਪੁਲਿਸ ਜਾਂ ਪ੍ਰਸ਼ਾਸਨ ਦੇ ਖਿਲਾਫ ਕੋਈ ਆਵਾਜ਼ ਨਹੀਂ ਚੱਕ ਸਕਦਾ, ਕਿਉਂਕਿ ਜਿਹੜਾ ਮੁੱਖ ਮੰਤਰੀ ਹੈ ਉਹਦਾ ਇਹ ਕੰਮ ਹੁੰਦਾ ਹੈ ਬਈ ਜਿਹੜੇ ਪੁਲਿਸ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਕਾਬੂ ਦੇ ਵਿੱਚ ਰੱਖਣਾ। ਉਹ ਖੁਦ ਇਹ ਕੰਮ ਕਰਵਾ ਰਿਹਾ ਹੈ। ਉਹ ਖੁਦ ਆਪਣੇ ਜਿਹੜੇ ਸਿਆਸੀ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦੇ ਕੇ, ਜਿਨ੍ਹਾਂ ਦੇ ਵਿੱਚੋਂ ਸਰਦਾਰ ਸੁਖਪਾਲ ਸਿੰਘ ਖਹਿਰਾ, ਹੁਣ ਸੁਪਰੀਮ ਕੋਰਟ ਦੇ ਵਿੱਚ ਆਪ ਹੀ ਉਹ ਪੰਜਾਬ ਸਰਕਾਰ ਨੇ ਕਹਿ ਦਿੱਤਾ ਹੈ ਕਿ ਅਸੀਂ ਇਹ ਕੇਸ ਨੂੰ ਪਰਸੂ ਨਹੀਂ ਕਰਨਾ। ਇੱਕ ਡੈੱਡ ਕੇਸ ਦੇ ਵਿੱਚ ਚੰਡੀਗੜ੍ਹੋਂ ਜਾ ਕੇ ਇੱਕ ਲੀਡਰ ਆਫ ਆਪੋਜੀਸ਼ਨ ਨੂੰ ਚੱਕਿਆ ਗਿਆ। ਲੀਡਰ ਆਫ ਆਪੋਜੀਸ਼ਨਸ ਨੂੰ ਅਸੈਂਬਲੀ ਦੇ ਵਿੱਚ ਧਮਕਾਇਆ ਜਾ ਰਿਹਾ ਹੈ ਕਿ ਚੁੱਪ ਕਰ ਜਾ, ਨਹੀਂ ਤੈਨੂੰ ਮੈਂ ਚੁੱਪ ਕਰਾ ਦੂੰਗਾ। 3 ਦਿਨਾਂ ਦੇ ਵਿੱਚ ਚੁੱਪ ਕਰਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਮੀਡੀਆ ਕਰਮੀਆਂ ਨੂੰ ਐਮਐਲਏ ਧਮਕਾ ਰਹੇ ਨੇ ਕਿ ਬਾਹਰ ਆ ਕੇ ਮਿਲ। ਇੱਕ ਹੋਰ ਖਬਰ ਜਿਹੜੀ ਭੰਮ ਸਾਹਿਬ ਉਹ ਲੁਧਿਆਣੇ ਤੋਂ ਆ ਰਹੀ ਹੈ, ਜਿਸ ਦੇ ਵਿੱਚ ਇੱਕ ਯੂਟਿਊਬਰ ਦੇ ਉੱਤੇ ਪਰਚਾ ਦਰਜ ਕੀਤਾ ਹੈ ਲੁਧਿਆਣਾ ਪੁਲਿਸ ਨੇ, ਸਿਰਫ ਇਸ ਲਈ ਕਿਉਂਕਿ ਉਸਨੇ ਰਾਘਵ ਚੱਡੇ ਦੀ ਜਿਹੜੀ ਤੁਲਨਾ ਹੈ ਉਹ ਉਸ ਦੇ ਨਾਲ, ਵਿਜੇ ਮਾਲਿਆ ਦੇ ਨਾਲ ਕਰ ਦਿੱਤੀ ਇੱਕ ਵੀਡੀਓ ਦੇ ਵਿੱਚ। ਤੇ ਜਿਹੜਾ ਐਮਪੀ ਹੁਣ ਇਲੈਕਸ਼ਨ ਲੜ ਰਿਹਾ ਪੱਪੀ ਪ੍ਰਾਸ਼ਰ, ਐਮਐਲਏ ਹੈ ਮੌਜੂਦਾ, ਹੁਣ ਐਮਪੀ ਦਾ ਇਲੈਕਸ਼ਨ ਲੜ ਰਿਹਾ, ਉਸ ਦੇ ਬੇਟੇ ਨੇ ਜਿਹੜਾ ਇਹ ਮਾਮਲਾ ਦਰਜ ਕਰਵਾਇਆ ਆਪਣੇ ਸਿਆਸੀ ਆਕਾ ਰਾਘਵ ਚੱਡਾ ਨੂੰ ਖੁਸ਼ ਕਰਨ ਦੇ ਵਾਸਤੇ, ਜਿਹੜਾ ਕਿ ਅੱਖਾਂ ਦੇ ਇਲਾਜ ਦੇ ਬਹਾਨੇ ਪੰਜਾਬ ਨੂੰ ਲੁੱਟ ਕੇ ਭਗੌੜਾ ਹੋ ਚੁੱਕਿਆ ਹੈ।
ਭਗੌੜਾ ਹੋ ਚੁੱਕਾ ਹੈ।
ਆਪਣੇ ਸਿਆਸੀ ਆਕਾ ਕੇਜਰੀਵਾਲ ਤੋਂ ਜਿਹੜਾ ਭਗੌੜਾ ਹੋ ਚੁੱਕਿਆ ਹੈ, ਉਸ ਦੀ ਚਮਚਾਗਿਰੀ ਦੇ ਵਿੱਚ ਪੰਜਾਬ ਦੇ ਐਮਐਲਏ ਇੰਨੇ ਮਗਨ ਨੇ ਕਿ ਹਜੇ ਵੀ ਉਸ ਦੀ ਜਿਹੜੀ ਚਮਚਾਗਿਰੀ ਦੇ ਵਾਸਤੇ ਇਹ ਲੋਕਾਂ ਦਾ ਗਲਾ ਘੁੱਟਣ, ਮੀਡੀਆ ਦਾ ਗਲਾ ਘੁੱਟਣ ਤੋਂ ਜਿਹੜਾ ਹੈ ਉਹ ਗੁਰੇਜ਼ ਨਹੀਂ ਕਰ ਰਹੇ।
ਨਹੀਂ ਕਰ ਰਹੇ, ਬਿਲਕੁਲ।
ਹਾਲਾਂਕਿ ਉਹ ਜਿਹੜੇ ਪੰਜਾਬ ਦੇ ਲੋਕਾਂ ਨੂੰ ਤੇ ਆਪਣੀ ਖੁਦ ਦੀ ਪਾਰਟੀ ਨੂੰ ਜਿਹੜਾ ਧੋਖਾ ਦੇ ਕੇ ਉਹ ਭਗੌੜਾ ਹੋ ਚੁੱਕਿਆ ਹੈ।
ਬਿਲਕੁਲ।
ਤੇ ਉਸ ਭਗੌੜੇ ਦੇ ਲਈ ਜਿਹੜੀ ਪੰਜਾਬ ਪੁਲਿਸ ਹੈ, ਉਹ ਲੋਕਾਂ ਦੇ ਉੱਤੇ ਪਰਚੇ ਦੇ ਕੇ ਇਸ ਤਰ੍ਹਾਂ ਜਿਹੜਾ ਮੀਡੀਆ ਦਾ ਉਹ ਗਲਾ ਘੁੱਟਣ ਦੇ ਵਿੱਚ ਲੱਗੀ ਹੋਈ ਹੈ। ਸੋ ਭਾਮ ਸਾਹਿਬ, ਇਹ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਆਪਣੀ ਹੋਸ਼ੋ ਹਵਾਸ ਦੇ ਵਿੱਚ ਪੰਜਾਬ ਦੇ ਵਿੱਚ ਹੁੰਦੀਆਂ ਨਹੀਂ ਦੇਖੀਆਂ, ਕਿ ਇੰਨੀ ਧੱਕੇਸ਼ਾਹੀ ਦੇ ਉੱਤੇ ਜਿਹੜੀ ਸਰਕਾਰ ਉਤਰ ਆਵੇ, ਇਸ ਤਰ੍ਹਾਂ ਦਾ ਬੇਕਾਬੂ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਰ ਦਿੱਤਾ ਜਾਵੇ, ਖੁੱਲ੍ਹਾ ਛੱਡ ਦਿੱਤਾ ਜਾਵੇ ਵੀ ਜਿਹੜੇ ਮੀਡੀਆ ਨੂੰ ਤੁਸੀਂ ਪੈਸੇ ਦੇ ਕੇ ਨਹੀਂ ਖਰੀਦ ਸਕੇ।
ਬਹੁਤ ਬਿਲਕੁਲ। ਇਹ ਗਿੱਲ ਸਾਹਿਬ ਵੀ ਜਿਸ ਤਰ੍ਹਾਂ ਦਿੱਲੀ ਦੀ ਸਰਕਾਰ ਸੀ, ਉਹ ਇੱਕ ਵਿਚਾਰੀ ਸਰਕਾਰ ਬਣੀ ਹੋਈ ਸੀਗੀ, ਕਿਉਂਕਿ ਉਹਨਾਂ ਨੂੰ ਉਹ ਹਮੇਸ਼ਾ ਦਾਅਵਾ ਕਰਦੇ ਸੀ ਵੀ ਸਾਡੇ ਨਾਲ ਕੇਂਦਰ ਧੱਕਾ ਕਰਦਾ ਹੈ, ਸਾਡੇ ਮੰਤਰੀਆਂ ਨੂੰ ਫੜ ਫੜ, ਸਾਡੇ ਐਮਐਲਏ ਨੂੰ ਫੜ ਕੇ ਅੰਦਰ ਕੀਤਾ ਜਾ ਰਿਹਾ। ਪਰ ਪੰਜਾਬ ਦੇ ਵਿੱਚ ਖੁਦ ਇਹ ਅਜਿਹਾ ਕੁਝ ਕਰ ਰਹੇ ਹੈ। ਇਹ ਤਬਦੀਲੀ ਜਿਹੜੀ ਹੈ, ਇਹ ਕਿਵੇਂ ਆਈ ਹੈ ਜੀ ਇਹਨਾਂ 'ਚ?
ਭੰਮ ਸਾਹਿਬ, ਕੇਜਰੀਵਾਲ ਤਾਂ ਸ਼ੁਰੂ ਤੋਂ ਕਹਿ ਰਿਹਾ ਕਿ ਮੈਨੂੰ ਸੁਰੱਖਿਆ ਜਿਹੜੀਆਂ ਏਜੰਸੀਆਂ ਇੱਕ ਵਾਰ ਮੇਰੇ ਹੱਥ 'ਚ ਆ ਜਾਣ, ਫੇਰ ਦੇਖੋ ਮੈਂ ਕਰਦਾ ਕੀ। ਸੋ ਉਹ ਤਾਂ ਸ਼ੁਰੂ ਤੋਂ ਇਹ ਗੱਲਾਂ ਕਹਿ ਰਿਹਾ ਸਿੰਪਥੀ ਵੀ ਇਸੇ ਲਈ ਨਹੀਂ ਮਿਲ ਰਹੀ।
ਜੀ।
ਪੰਜਾਬ ਦੇ ਵਿੱਚੋਂ ਇਹ ਦਾਅਵੇ ਕਰ ਰਹੇ ਸੀ ਵੀ ਅਸੀਂ ਐਡੀ ਵੱਡੀ ਉੱਥੇ ਮੁਜ਼ਾਹਰਾ ਕਰ ਦੇਵਾਂਗੇ, ਇਸ ਤਰ੍ਹਾਂ ਕਰ ਦੇਵਾਂਗੇ। ਕੋਈ ਤੁਸੀਂ ਮੁਜ਼ਾਹਰਾ ਪੰਜਾਬ ਦੇ ਲੋਕਾਂ ਨੂੰ ਕੇਜਰੀਵਾਲ ਦੇ ਹੱਕ ਦੇ ਵਿੱਚ ਉਤਰਦੇ ਦੇਖਿਆ?
ਬਿਲਕੁਲ।
ਕੇਜਰੀਵਾਲ ਦੀ ਅਰੈਸਟ ਦੇ ਉੱਤੇ। ਇਸੇ ਲਈ ਕਿ ਪੰਜਾਬ ਦੇ ਲੋਕ ਇਹ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਇਹ ਕਿਸ ਤਰ੍ਹਾਂ ਦੀ ਜਿਹੜੀ ਧੱਕੇਸ਼ਾਹੀ ਤੇ ਜਿਹੜਾ ਡਿਕਟੇਟਰਸ਼ਿਪ ਇੱਕ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਚੱਲ ਰਹੀ ਹੈ।
ਬਿਲਕੁਲ।
ਕਿਸ ਤਰ੍ਹਾਂ ਜਿਹੜਾ ਉਹ ਲੋਕਾਂ ਨੂੰ ਜਿਹੜਾ ਮੂੰਹ ਨਹੀਂ ਖੋਲ੍ਹਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਇੰਡੀਪੈਂਡੈਂਟ ਮੀਡੀਆ ਨੂੰ ਜਿਹੜਾ ਇਸ ਤਰ੍ਹਾਂ ਨਿਸ਼ਾਨਾ ਬਣਾਇਆ ਜਾ ਰਿਹਾ ਕਿ ਜਿਹੜਾ ਬਹੁਤ ਸਾਰੇ ਵੱਡੇ ਹਿੱਸੇ ਨੂੰ ਤਾਂ ਇੱਕ ਪੈਸੇ ਦੇ ਕੇ ਪਹਿਲਾਂ ਖਰੀਦ ਲਿਆ, ਜਿਹੜਾ ਪੈਸਿਆਂ ਨਾਲ ਨਹੀਂ ਵਿਕ ਰਿਹਾ ਉਹਨੂੰ ਝੂਠੇ ਕੇਸਾਂ ਦੇ ਵਿੱਚ ਉਸ ਨੂੰ ਉਲਝਾ ਕੇ ਉਸ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਕਿ ਇਹ ਆਜ਼ਾਦ ਭਾਰਤ ਦਾ ਇੱਕ ਜਿਹੜਾ ਲੋਕਤੰਤਰ ਹੈ, ਆਰਟੀਕਲ 19 ਹੈ। ਮੈਂ ਸਮਝਦਾ ਭੰਮ ਸਾਹਿਬ, ਮਾਣਯੋਗ Punjab and Haryana high court ਨੂੰ ਇਸ ਚੀਜ਼ ਦਾ ਗੰਭੀਰ ਨੋਟਿਸ ਲੈਣਾ ਚਾਹੀਦਾ ਵੀ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ।
ਬਿਲਕੁਲ
ਜਿਹੜੇ ਮੋਦੀ ਨੂੰ ਡਿਕਟੇਟਰ ਕਹਿੰਦੇ ਨੇ, ਮੋਦੀ ਦੇ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਲੋਕਤੰਤਰ ਦਾ ਗਲਾ ਉਹ ਘੁੱਟ ਰਿਹਾ ਹੈ, ਇਹ ਆਪ ਦੇਖੋ ਕਿਸ ਤਰ੍ਹਾਂ ਦਾ ਜਿਹੜਾ ਲੋਕਤੰਤਰ ਬਹਾਲ ਕਰ ਰਿਹਾ। ਮੈਂ ਸਮਝਦਾ ਕੇਂਦਰ ਸਰਕਾਰ ਨੇ ਤਾਂ ਹਜੇ ਇੰਨਾ ਕੁਝ ਨਹੀਂ ਕੀਤਾ ਹੋਣਾ ਪੰਜਾਬ ਦੇ ਵਿੱਚ।
ਜਿਹੜਾ ਪਹਿਲਾਂ ਹਰਾ ਪੈਨ ਚਲਾਉਣ ਦੀਆਂ ਜਿਹੜੀਆਂ ਗੱਲਾਂ ਕਰਦੇ ਸੀਗੇ ਵੀ ਹਰਾ ਪੈਨ ਚੱਲੂਗਾ, ਸਾਰੇ ਮਸਲੇ ਹੱਲ ਹੋ ਜਾਣਗੇ, ਇੱਕ ਵਾਰੀ ਹਰਾ ਪੈਨ ਆ ਜਾਣ ਦਿਓ, ਉਹ ਪੈਨ ਤਾਂ ਲਾਲ ਨਾਲੋਂ ਵੀ ਭੈੜਾ ਹੋ ਗਿਆ ਜੀ, ਕਿਉਂਕਿ ਇਹਨਾਂ ਕੋਲੇ 2 ਸਾਲਾਂ ਦੇ ਪਿਛਲੇ ਸਮੇਂ ਦੇ ਦੌਰਾਨ ਕੁਝ ਵੀ ਇਸ ਵਾਰ ਦੱਸਣ ਵਾਸਤੇ ਇਹਨਾਂ ਦੇ ਕੋਲ ਕੋਈ ਪ੍ਰਾਪਤੀ ਕੋਈ ਹੈ ਨਹੀਂ, ਸਿਵਾਏ ਇਸ ਤੋਂ ਕਿ ਫਲਾਨਾ ਮਾੜਾ, ਫਲਾਨਾ ਮਾੜਾ, ਫਲਾਨਾ ਮਾੜਾ। ਉਹ ਫਲਾਨਿਆਂ ਨੂੰ ਮਾੜੇ ਦੱਸੀ ਜਾਂਦੇ ਆ, ਲੇਕਿਨ ਆਪਦੀ ਚੰਗਿਆਈ ਕੋਈ ਦੱਸਣ ਵਾਲੀ ਕੋਈ ਇਹਨਾਂ ਕੋਲੇ ਗੱਲ ਹੀ ਬਾਕੀ ਨਹੀਂ ਰਹੀ। ਕੋਈ ਵਿਕਾਸ ਦੀ ਗੱਲ ਨਹੀਂ ਰਹੀ, ਕੋਈ ਨਵਾਂ ਪ੍ਰੋਜੈਕਟ ਨਹੀਂ ਆਇਆ, ਕੋਈ ਨਵੀਂ ਇਸ ਤਰ੍ਹਾਂ ਦੀ ਤਬਦੀਲੀ ਨਹੀਂ ਹੋ ਸਕੀ।
ਭੰਮ ਸਾਹਿਬ, ਇਹ ਦਰਅਸਲ ਲੋਕਤੰਤਰ ਹੈ ਜਿਹੜਾ ਨਾ, ਲੋਕਤੰਤਰ ਨੂੰ ਦੇ ਵਿੱਚ ਜਿਹੜੇ ਲੋਕਾਂ ਨੂੰ ਇਹ ਖਰੀਦਣ ਦੀ ਕਵਾਇਦ ਇਹ ਸਰਕਾਰਾਂ ਚਲਾ ਰਹੀਆਂ ਨੇ। ਇਹ ਲੋਕਾਂ ਦੀ ਗਰੀਬੀ ਤੇ ਲਾਚਾਰੀ ਦਾ ਫਾਇਦਾ ਉਠਾ ਕੇ, ਕੋਈ ਤਾਂ ਕਹਿੰਦਾ ਮੈਂ 5 ਕਿਲੋ ਅਨਾਜ ਦਿੱਤਾ ਹੈ। ਭਗਵੰਤ ਮਾਨ ਜਿਹੜਾ ਇਹ ਫ੍ਰੀ ਬਿਜਲੀ ਦੇ ਕੇ ਜਿਹੜਾ ਲੋਕਾਂ ਦੀ ਜਿਹੜੀ ਰਾਏ ਹੈ ਉਸ ਨੂੰ ਮੁੱਲ ਖਰੀਦਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਮੈਂ ਮੁੱਲ ਬਿਜਲੀ ਦੇ ਕੇ, ਫ੍ਰੀ ਬਿਜਲੀ ਦੇ ਕੇ ਵੀ ਜਿਹੜਾ ਇੱਕ ਗਰੀਬ ਤਬਕਾ ਹੈ ਉਸ ਨੂੰ ਆਪਣੇ ਨਾਲ ਜੋੜ ਲਵਾਂ ਤੇ ਫਿਰ ਆਪਣੀ ਮਰਜ਼ੀ ਦੇ ਨਾਲ ਜਿਹੜਾ ਹੈ ਲੋਕਤੰਤਰ ਦੀ ਜਿਹੜੀ ਹੱਤਿਆ ਉਹ ਕਰਾਂ ਤੇ ਫ੍ਰੀ ਬਿਜਲੀ ਦੇ ਲਾਲਚ ਦੇ ਵਿੱਚ ਜਿਹੜੇ ਲੋਕ ਮੈਨੂੰ ਵੋਟਾਂ ਪਾਉਂਦੇ ਰਹਿਣ। ਸੋ ਭੰਮ ਸਾਹਿਬ, ਇਹ ਇਹਨਾਂ ਦਾ ਬੜਾ ਵੱਡਾ ਭੁਲੇਖਾ ਹੈ ਕਿ ਇਹ ਲੋਕਾਂ ਨੂੰ ਇਸ ਤਰ੍ਹਾਂ ਮੂਰਖ ਬਣਾ ਸਕਦੇ ਨੇ। ਜਿਹੜਾ ਕੇਜਰੀਵਾਲ ਪਹਿਲਾਂ ਸਵਰਾਜ ਨਾਮ ਦਾ ਕਿਤਾਬਚਾ ਲਿਖਦਾ ਸੀ, ਜਿਹੜਾ ਸਭ ਕੁਝ ਹੋਊਗਾ ਜੀ ਉਹ ਸਵਰਾਜ ਹੋਊਗਾ, ਇੱਥੇ ਲੋਕਾਂ ਦੀ ਰਾਏ ਦੇ ਨਾਲ ਸਭ ਕੁਝ ਹੋਊਗਾ। ਇਹ ਕਹਿੰਦੇ ਸੀ ਕਿ ਘੇਰ ਕੇ ਸਵਾਲ ਕਰੋ ਲੋਕਾਂ ਨੂੰ। ਹੁਣ ਇਹਨਾਂ ਦੇ ਐਮਐਲਏ ਜਿਹੜਾ ਚਮਕੌਰ ਸਾਹਿਬ ਦਾ ਐਮਐਲਏ ਹੈ ਚਰਨਜੀਤ ਸਿੰਘ, ਉਸ ਨੂੰ ਇੱਕ ਲੜਕੇ ਨੇ ਸਵਾਲ ਪੁੱਛੇ ਤੇ ਸ਼ਾਮ ਨੂੰ ਉਹਦੇ ਘਰੇ ਪੁਲਿਸ ਚਲੀ ਗਈ। ਸੁਖਬੀਰ ਬਾਦਲ ਨੂੰ ਸਵਾਲ ਪੁੱਛਣ ਵਾਲਿਆਂ ਦੇ ਘਰੇ ਕਦੇ ਪੁਲਿਸ ਨਹੀਂ ਗਈ। ਕੈਪਟਨ ਅਮਰਿੰਦਰ ਸਿੰਘ ਨੂੰ ਸਵਾਲ ਪੁੱਛਣ ਵਾਲਿਆਂ ਦੇ ਘਰੇ ਕਦੇ ਪੁਲਿਸ ਨਹੀਂ ਗਈ।
ਬਿਲਕੁਲ।
ਪਰ ਇਸ ਜਿਹੜੀ ਬੋਗਸ ਪਾਰਟੀ ਦੀ ਜਿਹੜੀ ਤਾਨਾਸ਼ਾਹੀ ਸਰਕਾਰ ਹੈ, ਭੰਮ ਸਾਹਿਬ, ਤਾਨਾਸ਼ਾਹ ਉਹੀ ਬਣਦਾ ਜਿਹਨੂੰ ਪਤਾ ਹੁੰਦਾ ਮੇਰੇ ਪੱਲੇ ਕੁਝ ਨਹੀਂ, ਜਿਹੜਾ ਇਨਸਿਕਿਉਰ ਹੁੰਦਾ। ਇਸ ਬੋਗਸ ਪਾਰਟੀ ਦੀ ਜਿਹੜੀ ਤਾਨਾਸ਼ਾਹ ਸਰਕਾਰ ਹੈ, ਇਸ ਦੇ ਇੱਕ ਜਿਹੜੀ 92 ਜਿਹੜੇ ਭੇਡ ਸਮਾਨ ਜਿਹੜੇ ਐਮਐਲਏ, ਜਿਹੜਾ ਇੱਜੜ ਮੈਂ ਕਹੂੰਗਾ ਇਹਨੂੰ, ਇਹਨਾਂ ਨੂੰ ਐਮਐਲਏ ਤਾਂ ਕਿਹਾ ਨਹੀਂ ਜਾ ਸਕਦਾ, ਕਿਉਂਕਿ ਕਦੇ ਵੀ ਇਹ ਹੁਣ ਪੱਪੀ ਪਰਾਸ਼ਰ ਦੇ ਮੁੰਡੇ ਨੂੰ ਸੁਪਨਾ ਆ ਗਿਆ ਵੀ ਰਾਘਵ ਚੱਡੇ ਨੂੰ ਇੱਕ ਕਿਸੇ ਨੇ ਕੋਈ ਗੱਲ ਕਹਿਤੀ YouTube ਤੇ, ਉਸ ਤੇ ਇਹਨੂੰ ਪਰਚਾ ਕਰਾਉਣ ਦੀ ਇਹਨੂੰ ਸੋਝੀ ਆ ਗਈ। ਪਰ ਇਹਨਾਂ ਨੂੰ ਪੁੱਛੋ ਵੀ ਕਦੇ ਪੰਜਾਬ ਦੇ ਹਿੱਤ ਦੇ ਲਈ ਇਹਨਾਂ ਨੇ ਆਏ ਜਾ ਕੇ ਆਵਾਜ਼ ਚੱਕੀ ਹੈ ਕਦੇ?
ਬਿਲਕੁਲ।
ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੀ ਹਰਿਆਣੇ ਦੀ ਪੁਲਿਸ ਨੇ, ਹਵਾ ਦੇ ਨਾਲ ਬੰਬਾਰੀ ਕੀਤੀ, ਲੱਤਾਂ ਤੋੜੀਆਂ, ਇੱਕ ਲੜਕੇ ਦੀ ਜਾਨ ਚਲੀ ਗਈ, ਉੱਥੇ ਪਹੁੰਚੇ ਪਰਚਾ ਦਰਜ ਕਰਵਾਉਣ?
ਬਿਲਕੁਲ।
ਤੇ ਜਦ ਰਾਘਵ ਚੱਡੇ ਨੂੰ ਕਿਸੇ ਨੇ ਵੀ ਹੁਣ ਭਗੌੜੇ ਨੂੰ, ਹੁਣ ਜੇ ਭਗੌੜਾ ਨਾ ਕਹੇ ਤਾਂ ਹੋਰ ਕੀ? ਅਸੀਂ ਅੱਜ ਅਸੀਂ ਰੇਡੀਓ ਦੇ ਮਾਧਿਅਮ ਨਾਲ ਕਹਿੰਦੇ ਆ ਵੀ ਰਾਘਵ ਚੱਡਾ ਭਗੌੜਾ ਹੈ।
ਭਗੌੜਾ ਹੈ, ਬਿਲਕੁਲ।
ਜੇ ਭਗੌੜੇ ਨੂੰ ਭਗੌੜਾ ਕਹੇ ਤਾਂ ਇਹਨਾਂ ਨੂੰ ਮਿਰਚਾਂ ਲੱਗ ਗਈਆਂ, ਸੋ ਇਹ ਭੰਮ ਸਾਹਿਬ, ਇਹ ਭੇਡਾਂ ਦਾ ਇੱਕ ਇੱਜੜ ਹੈ, ਜਿਹੜਾ 92 ਭੇਡਾਂ ਦਾ ਇੱਕ ਇੱਜੜ ਜਿਹੜਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਹੁੰਚ ਚੁੱਕਿਆ ਹੈ।
ਮਿਰਚਾਂ ਲੱਗਦੀਆਂ।
ਪੰਜਾਬ ਤੇ ਪੰਜਾਬੀਅਤ ਦੇ ਪ੍ਰਤੀ ਨਾ ਇਹਨਾਂ ਦਾ ਕੋਈ ਮੋਹ ਹੈ ਤੇ ਨਾ ਇਹਨਾਂ ਦੀ ਕੋਈ ਕਮਿਟਮੈਂਟ ਹੈ। ਇਹਨਾਂ ਦੀ ਕਮਿਟਮੈਂਟ ਹੈ ਰਾਘਵ ਚੱਡਾ ਦੇ ਪ੍ਰਤੀ, ਇਹਨਾਂ ਦੀ ਕਮਿਟਮੈਂਟ ਹੈ ਆਪਣੇ ਆਕਾ ਕੇਜਰੀਵਾਲ ਦੇ ਪ੍ਰਤੀ, ਉਸ ਦੀ ਚਮਚਾਗਿਰੀ ਕਰਨੀ, ਖੁਸ਼ਾਮਦ ਕਰਨੀ। ਤੇ ਪਰ ਪੰਜਾਬ ਦੇ ਲੋਕ ਜਿਹੜੇ ਹੈ, ਇਹ ਇਹਨਾਂ ਨੂੰ ਇਸ ਤਾਨਾਸ਼ਾਹੀ ਦਾ ਜਿਹੜਾ ਹੈ ਉਹ ਕਰਾਰਾ ਜਵਾਬ ਦੇਣਗੇ।
ਬਿਲਕੁਲ ਜੀ, ਬਿਲਕੁਲ।